ਇੱਕ ਨਾ ਕੱਲ੍ਹ ਤੁਹਾਡਾ ਕਮੈਂਟ ਆਇਆ ਸੀਗਾ ਇੱਥੇ, ਮੈਂ ਦੇਖਿਆ ਸੀ, ਆਪਣੇ ਲਾਗੇ ਇੱਥੇ ਪਿੰਡ ਆ ਲੰਬੀ ਦੇ ਨੇੜੇ ਅਰਨੀਆਲਾ ਵਜੀਰਾ।
ਜੀ।
ਉੱਥੇ ਉਹ ਸਰਪੰਚੀ ਦਾ ਰੌਲਾ ਪੈ ਗਿਆ, ਤੁਹਾਨੂੰ ਪਤਾ ਹੀ ਆ। ਸਰਪੰਚੀ ਦਾ ਰੌਲਾ ਪਿਆ ਤੇ ਉਹ ਮੈਂ ਵੀਡੀਓ ਵੀ ਦੇਖੀ ਆ, ਉਹਦੇ 'ਚ ਮਤਲਬ ਚਲੋ ਉਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਚੁਣੇ ਹੋਏ ਨੁਮਾਇੰਦਿਆਂ ਪ੍ਰਤੀ ਬੋਲਣੀਆਂ, ਨਾ ਕਿਸੇ ਪੱਤਰਕਾਰ ਨੂੰ ਨਾ ਕਿਸੇ ਬੰਦੇ ਨੂੰ ਵੀ ਨਹੀਂ ਗੁਰੇਜ਼ ਕਰਨਾ ਚਾਹੀਦਾ। ਹੁਣ ਉੱਥੇ ਜਿਹੜਾ ਮਸਲਾ ਹੋਇਆ ਨਾ, ਜਿਵੇਂ ਹਰੀਕੇ ਕਲਾਂ ਸ਼ਾਇਦ ਪਿੰਡ 'ਚ ਵੀ ਹੋਇਆ ਸੀਗਾ ਕਿ ਪਟੀਸ਼ਨ ਵਗੈਰਾ ਜਿਹੜੀ ਚੱਲਦੀ ਆ, ਉਹ ਪਟੀਸ਼ਨ ਚੱਲੀ ਆ ਤੇ ਜਿਹਦੇ 'ਚ ਹਾਰਿਆ ਬੰਦਾ ਜਿੱਤ ਗਿਆ।
ਜੀ।
ਹੁਣ ਦੂਜਾ ਧੜਾ ਜਿਹੜਾ ਉਹ ਸਾਰਾ ਖੜਾ ਹੋ ਕੇ ਤੇ ਗੁਰਮੀਤ ਸਿੰਘ ਖੁੱਡੀਆਂ ਨੂੰ ਨਿਸ਼ਾਨੇ ਤੇ ਲੈ ਰਿਹਾ, ਮੰਤਰੀ ਨੂੰ, ਕਿਉਂਕਿ ਵਿਧਾਇਕ ਉਹ ਨੇ, ਮੰਤਰੀ ਨੇ, ਕਿ ਸਾਰਾ ਕੀਤਾ ਕਰਾਇਆ ਇਹਨਾਂ ਦਾ।
ਜੀ।
ਚਲੋ ਕੌੜੇ ਫਿੱਕੇ ਬੋਲ ਵੀ ਬੋਲ ਰਹੇ ਆ। ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਇਸ ਮਾਮਲੇ 'ਚ ਸਬੱਬੀਓਂ ਮੇਲ ਹੋ ਜਾਂਦਾ ਕਿਤੇ, ਉਹ ਇਸ ਇਲਾਕੇ 'ਚ ਆਏ ਸੀ।
ਜੀ।
ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਇਹ ਕੀ ਕੀਤਾ ਬਈ, ਹਾਰਿਆ ਸਰਪੰਚ ਜਿਤਾ ਦਿੱਤਾ ਤੇ ਦੂਜਾ ਧੜਾ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਸ਼ਰੇਆਮ ਗੁੰਡਾਗਰਦੀ ਕਰਦੇ ਹੋ, ਇਹ ਕਰਦੇ ਵਾ ਕਰਦੇ।
ਜੀ।
ਤਾਂ ਉਹਨਾਂ ਦਾ ਜਵਾਬ ਮੈਂ ਤੁਹਾਡੇ ਸਾਹਮਣੇ ਦੱਸ ਦਿੰਦਾ, ਕਿਉਂਕਿ ਕੱਲ ਜਦੋਂ ਕਮੈਂਟ ਆਇਆ ਸਾਰੀ ਕਹਾਣੀ ਦਾ ਪਤਾ ਨਹੀਂ ਸੀਗਾ।
ਜੀ। ਹੂੰ ਹੂੰ
ਹੁਣ ਉਹਨਾਂ ਨੇ ਜੋ ਜਵਾਬ ਦਿੱਤਾ ਹੈ ਤਾਂ ਉਹ ਕਹਿੰਦੇ ਕਿ ਦੇਖੋ, ਜੇ ਮੈਂ ਹੀ ਜਿਤਾਉਣਾ ਹੁੰਦਾ ਤੇ ਮੈਂ ਕਾਗਜ਼ ਰੱਦ ਕਰਵਾ ਦਿੰਦਾ।
ਹੂੰ
ਤੁਸੀਂ ਆਪ ਦੱਸੋ ਮੈਂ ਕਿੰਨੇ ਕੁ ਦੇ ਕਾਗਜ਼ ਰੱਦ ਕਰਵਾਏ ਆ।
ਜੀ।
ਇਹਨਾਂ ਨੇ ਇੱਕ ਪਟੀਸ਼ਨ ਫਾਈਲ ਕੀਤੀ ਸੀਗੀ, ਉਹ ਜਿਹੜਾ ਸਮਰੱਥ ਅਧਿਕਾਰੀ ਸੀ ਉਸਨੇ ਦੁਬਾਰਾ
ਹੂੰ
ਇਸ ਸਾਰੀ ਮਤਲਬ ਕਿ ਜੋ ਚੋਣ ਦੀ ਪ੍ਰਕਿਰਿਆ ਹੈ ਉਹਨੂੰ ਦੁਬਾਰਾ ਵੇਖਿਆ ਕਰਾ ਕੇ ਵੋਟਾਂ ਜਿਹੜੀਆਂ ਕੈਂਸਲ ਕੂੰਸਲ ਹੁੰਦੀਆਂ, ਤੁਹਾਨੂੰ ਪਤਾ ਨਾ ਵੋਟਾਂ ਜਿਹੜੀਆਂ ਹੁੰਦੀਆਂ ਜਦੋਂ ਦੇਖੋ ਕੁਝ ਸਮਾਂ ਹੁੰਦਾ ਹੈ, ਇਸ ਚੀਜ਼ ਨੂੰ ਸਮਝੋ ਟੈਕਨੀਕਲੀ, ਕੁਝ ਸਮਾਂ ਹੁੰਦਾ ਉਹਦੇ ਅੰਦਰ ਅੰਦਰ ਤੁਸੀਂ ਇੱਕ ਚੁਣਾਵੀ ਰਿਟ ਪਾ ਸਕਦੇ ਹੋ।
ਜੀ ਜੀ। ਜੀ ਜੀ। ਹੂੰ।
ਠੀਕ ਹੈ ਜੀ, ਰਿਟ ਪੈ ਗਈ ਸਮਰੱਥ ਅਧਿਕਾਰੀ ਦੇ ਕੋਲ, ਤਾਂ ਉਹ ਜਿਹੜੀ ਤੁਹਾਡੀ ਗਿਣਤੀ ਹੁੰਦੀ ਆ ਵੋਟਾਂ ਦੀ, ਉਹ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿੱਦਾਂ ਹੁਣ ਕਹਿ ਲਈਏ ਨਾ ਸਟੋਰ ਕਰ ਲਈਆਂ ਜਾਂਦੀਆਂ ਵੋਟਾਂ।
ਹੂੰ ਹੂੰ ਜੀ।
ਠੀਕ ਹੈ ਨਾ ਜੀ। ਤਾਂ ਉਸ ਤੋਂ ਬਾਅਦ ਫੇਰ ਜੇ ਰੀਕਾਊਂਟਿੰਗ ਹੁੰਦੀ ਹੈ ਜਾਂ ਇੱਦਾਂ ਤਾਂ ਉਹ ਧੜਾ ਕਹਿ ਰਿਹਾ ਕਿ ਇਹਨਾਂ ਨੇ ਗਲਤ ਢੰਗ ਦੇ ਨਾਲ ਗਿਣਤੀ ਕਰਕੇ ਹਾਰਿਆ ਸਰਪੰਚ ਜਿਤਾ ਦਿੱਤਾ।
ਜੀ। ਹੂੰ।
ਇਹ ਕਹਿੰਦੇ ਕਿ ਨਹੀਂ, ਜੋ ਹੋਇਆ ਨਿਯਮ ਅਨੁਸਾਰ ਹੋਇਆ।
ਜੀ ਜੀ।
ਮੇਰੇ ਖਿਆਲ ਦੇ ਨਾਲ ਹੁਣ ਇਹ ਮਾਮਲਾ ਫੇਰ ਕੋਰਟ ਤੱਕ ਜਾ ਸਕਦਾ, ਉਸ ਨੂੰ ਵੀ ਚੈਲੰਜ ਕੀਤਾ ਜਾ ਸਕਦਾ।
ਹੂੰ। ਜੀ।
ਪਰ ਇਹ ਅੱਗੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਕੁਛ ਸ਼ਾਇਦ ਹਰੀਕੇ ਕਲਾਂ ਤੋਂ ਵੀ ਇਸ ਤਰ੍ਹਾਂ ਦੀ ਖਬਰ ਆਈ ਸੀ ਕਿ ਸਰਪੰਚ ਜਿੱਦਾਂ ਜਿੱਤਿਆ ਸੀ ਪਟੀਸ਼ਨ ਦੇ ਜ਼ਰੀਏ।
ਜੀ ਜੀ।
ਤੇ ਇਹ ਸਾਰਾ ਕੁਝ ਜਿਹੜਾ ਨਾ ਮੇਰੇ ਖਿਆਲ ਦੇ ਨਾਲ ਪਿੰਡਾਂ ਵਾਸਤੇ ਠੀਕ ਨਹੀਂ ਹੈ ਸਾਹਿਬ, ਮੇਰਾ ਮੰਨਣਾ ਇਹ ਆ।
ਬਿਲਕੁਲ, ਮਾਹੌਲ ਬੜਾ ਖਰਾਬ ਹੋ ਜਾਂਦਾ ਇਸ ਚੀਜ਼ ਨਾਲ।
ਜੇ ਕੋਈ ਸਿਆਸੀ ਦਖਲ ਹੈ ਉਹ ਵੀ ਗਲਤ ਹੈ, ਜੇ ਸਿਆਸੀ ਦਖਲ ਨਤੀਜਾ ਪ੍ਰਭਾਵਿਤ ਕਰਦਾ ਉਹ ਵੀ ਗਲਤ ਹੈ।
ਹੂੰ। ਜੀ ਜੀ।
ਪਰ ਜੇ ਧੜੇਬੰਦੀਆਂ ਦੇ ਚੱਲਦੇ ਆ ਇੰਨਾ ਜ਼ਿਆਦਾ ਤੁਸੀਂ ਇੱਕ ਦੂਜੇ ਦਾ ਵਿਰੋਧ ਕਰ ਰਹੇ ਹੋ, ਇੰਨੀ ਜ਼ਿਆਦਾ ਦਵੈਸ਼ ਹੈ ਨਾ, ਤਾਂ ਫਿਰ ਕੀ ਕੰਮ ਹੋਣੇ ਆ, ਸਾਡੇ ਸਾਹਮਣੇ ਹੀ ਆ ਨਾ।
ਹੂੰ। ਜੀ। ਬਿਲਕੁਲ ਜੀ, ਆਪਸੀ ਧੜਿਆਂ ਦਾ ਹੀ ਆਹ ਹਾਲ ਹੈ ਤੇ ਪਿੰਡ ਦਾ ਤੇ ਫਿਰ ਵਿਕਾਸ ਹੋਏ।
ਹੁਣ ਇਹਦੇ ਨਾਲ ਜੁੜੀ ਇੱਕ ਕਹਾਣੀ ਅਸੀਂ ਸ਼ਾਇਦ ਕੱਲ੍ਹ ਪੇਸ਼ ਕਰ ਦਿਆਂਗੇ ਜਾਂ ਸੋਮਵਾਰ ਤੁਹਾਨੂੰ ਇੱਕ ਐਸੀ ਸਟੋਰੀ ਸੁਣਾਵਾਂਗੇ।
ਹੂੰ।
ਇੱਕ ਇਹਨਾਂ ਦੇ ਇਹ ਸਾਡਾ ਕਹਿ ਲਓ ਕਿ ਹੁਣ ਟੀਜ਼ਰ ਹੈ, ਹਾਲੇ ਤਾਂ ਟੀਜ਼ਰ, ਫਿਲਮ ਤਾਂ ਬਾਕੀ ਹੈ ਨਾ, ਹਾਲੇ ਤਾਂ ਟੀਜ਼ਰ ਹੈ,
ਜੀ। ਹੂੰ।
ਕਿ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਦੇ ਬੰਦੇ ਸਰਪੰਚਾਂ ਨੂੰ, ਆਪਣੇ ਸਰਪੰਚਾਂ ਨੂੰ ਰੋਲ ਰਹੇ ਆ। ਬਹੁਤ ਵੱਡੀ ਕਹਾਣੀ ਹੈ।
ਹੂੰ।
ਉਹਦੇ ਲਿੰਕ ਇਟਲੀ ਤੱਕ ਹੈ, ਉਹਦੇ ਲਿੰਕ ਚੇਅਰਮੈਨ ਤੱਕ ਹੈ, ਉਹਦੇ ਲਿੰਕ ਆਪਦੇ ਸਰਪੰਚ ਤੱਕ ਹੈ, ਇਹਨਾਂ ਦੇ ਆਪਦੇ ਨੇਤਾ ਤੱਕ ਹੈ।
ਹੂੰ ਹੂੰ ਜੀ ਜੀ।
ਸੋ ਉਹਦੇ ਤੇ ਕਿਉਂਕਿ ਲੈਣਾ ਹੁੰਦਾ ਹੈ ਸਾਰਾ ਕੁਝ, ਵਰਸ਼ਨ ਵਗੈਰਾ ਸਾਰੇ ਲੈ ਕੇ ਫਿਰ ਗੱਲ ਕਰਾਂਗੇ।
ਹੂੰ।
ਸੋ ਮੇਰਾ ਇਹ ਮੰਨਣਾ ਕਿ ਇਤਫਾਕ ਨਾਲ ਚੱਲੋ। ਮੈਂ ਵਾਰ-ਵਾਰ ਕਹਿੰਦਾ ਕਿ ਰਾਜਸੀ ਦਖਲ ਜਿਹੜਾ ਪੰਚਾਇਤਾਂ 'ਚ ਨਹੀਂ ਹੋਣਾ ਚਾਹੀਦਾ, ਨਾ ਉਹ
ਜੀ, ਉਹ ਵੱਖਰੀ ਇਕਾਈ ਹੈ, ਉਹਨੂੰ ਵੱਖਰੀ ਰਹਿਣ ਦਿਓ।
Sarpanchi ਦੇ ਕਾਗਜ਼ ਭਰਨ ਵੇਲੇ, ਰੱਦ ਕਰਵਾਉਣ ਵੇਲੇ, ਨਾ ਕੋਰਮ ਰੋਕਣ ਵਾਸਤੇ।
ਹੂੰ।
ਅੱਜ ਕੱਲ੍ਹ ਇਹ ਵੀ ਚਾਲ ਚੱਲ ਰਹੇ ਨੇ ਕਿ ਮੈਂਬਰਾਂ ਨੂੰ ਪੱਟ ਲਿਆ ਜਾਂਦਾ, ਸਰਪੰਚਾਂ ਨੂੰ ਰੋਕਣ ਵਾਸਤੇ ਜਾਂ ਵਿਰੋਧੀਆਂ ਨੂੰ।
ਹੂੰ।
ਇਹ ਤਾਂ ਉਹਦਾ ਇਹ ਬਹੁਤ ਵੱਡਾ ਖਲਾਰਾ ਬਣ ਰਿਹਾ, ਖਲਾਰਾ ਹੀ ਨਹੀਂ ਬਣ ਰਿਹਾ, ਪਿੰਡਾਂ 'ਚ ਦੁਸ਼ਮਣੀਆਂ ਵੀ ਪੈ ਰਹੀਆਂ ਨੇ।
ਦੁਸ਼ਮਣੀਆਂ ਪੈ ਰਹੀਆਂ ਨੇ, ਬਿਲਕੁਲ ਜੀ।
ਜੀ ਜੀ
ਬਿਲਕੁਲ, ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ, ਫਿਰ ਤੋਂ ਸਵਾਗਤ ਹੈ ਜੀ।
ਹਾਂਜੀ, ਹਰਦੇਵ ਸਿੰਘ ਵੀ ਦੇਖ ਰਹੇ, ਇਹ ਚੀਜ਼ਾਂ ਨਾ ਜ਼ਰੂਰ ਪੜ੍ਹਿਆ ਕਰੋ ਪਲੀਜ਼, ਮੈਂ ਬੇਨਤੀ ਕਰੂੰਗਾ।
ਹੂੰ।
ਉਹ ਕਹਿ ਰਿਹਾ ਕਿ 6 ਮਹੀਨੇ ਦੇ ਅੰਦਰ ਚੋਣ ਨੂੰ ਕੋਈ ਵੀ ਚੈਲੰਜ ਕਰ ਸਕਦਾ।
ਜੀ।
ਇਹ ਤਕਨੀਕੀ ਚੀਜ਼ਾਂ ਹੁੰਦੀਆਂ ਨੇ।
ਜੀ ਜੀ। ਹੂੰ ਹੂੰ ਇਹ ਬਿਕਰ ਸਿੰਘ ਹੋਰਾਂ ਦਾ ਪਹਿਲਾਂ ਹੀ ਆ ਗਿਆ ਸੀ ਕਮੈਂਟ।
ਜੇ ਅਸੀਂ ਇਹ ਆਪਦੀ ਆਡੀਅੰਸ ਨੂੰ ਇਹ ਚੀਜ਼ਾਂ ਨਹੀਂ ਦੱਸ ਪਾ ਰਹੇ ਨਾ, ਮੇਰੇ ਖਿਆਲ ਦੇ ਨਾਲ ਫਿਰ ਅਸੀਂ ਦੂਜੇ ਹਿੱਸੇ 'ਚ ਰਲ ਜਾਂਦੇ ਹਾਂ ਜਾ ਕੇ।
ਹੂੰ। ਜੀ।
ਇਹ ਚੀਜ਼ਾਂ ਹੀ ਸਾਡਾ ਮੋਟਿਵ ਹੈ ਕਿ ਅਸੀਂ ਟੈਕਨੀਕਲੀ ਚੀਜ਼ ਨੂੰ ਦੱਸੀਏ ਕਿ ਅਸਲ 'ਚ ਕਿਵੇਂ ਹੁੰਦਾ ਹੈ।
ਹੂੰ। ਹੂੰ।
ਇਹ ਨਹੀਂ ਹੈ ਕਿ ਮਤਲਬ ਕਿ 8 ਮਹੀਨੇ ਬਾਅਦ ਅਚਾਨਕ ਖੁੱਡੀਆਂ ਨੇ ਕਿਹਾ ਕਿ ਵੋਟਾਂ ਗਿਣੋ ਦੁਬਾਰਾ, ਐਸਾ ਨਹੀਂ ਹੈ, ਐਸਾ ਨਹੀਂ ਹੈ।
ਜੀ। ਜੀ।
ਸੋ ਗੱਲ ਇਹ ਆ ਕਿ ਭਾਈ ਜਿਹੜਾ ਇਹ ਮਾਮਲਾ ਹੈ ਨਾ, ਉਹ ਇਦਾਂ ਹੀ ਹੁੰਦਾ ਕਿ ਕੁਝ ਸਮਾਂ ਹੁੰਦਾ, ਤੁਸੀਂ ਚੈਲੰਜ ਕਰ ਸਕਦੇ ਹੋ। ਉਹ ਵੋਟਾਂ ਜਿਹੜੀਆਂ ਹੁੰਦੀਆਂ ਨੇ, ਜੋ ਰਿਕਾਰਡ ਹੁੰਦਾ ਕਹਿ ਲਓ ਕਿ ਉਹ ਫਰੀਜ਼ ਹੋ ਜਾਂਦਾ ਇੱਕ ਤਰ੍ਹਾਂ ਨਾਲ, ਤੇ ਬਾਅਦ ਦੇ ਵਿੱਚ ਜਦੋਂ ਫੈਸਲਾ ਆਉਂਦਾ ਉਹਨੂੰ ਫਿਰ ਦੁਬਾਰਾ ਗਿਣ ਕੇ ਨਤੀਜਾ ਜਿਹੜਾ ਉਸੇ ਹਿਸਾਬ ਨਾਲ।
ਹੂੰ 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 ਜੀ। ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਜੀਵੀ ਸਾਹਿਬ, ਇਹ ਗੱਲ ਹੋ ਚੁੱਕੀ ਕੈਪਟਨ ਸਾਹਿਬ ਵਾਲੀ, ਕਾਫੀ ਵਾਰੀ ਗੱਲ ਇਹ ਹੋ ਚੁੱਕੀ ਹੈ। ਔਰ ਹਰਜੀਤ ਜੀ, 24,000 ਏਕੜ ਲੁਧਿਆਣਾ ਵਾਲੀ ਜ਼ਮੀਨ ਦੀ ਗੱਲ ਵੀ ਉਸ ਦਿਨ ਕਾਫੀ ਜ਼ੋਰਦਾਰ ਤਰੀਕੇ ਨਾਲ ਹੋਈ ਸੀ। ਖੈਰ, ਤੁਸੀਂ ਪ੍ਰੋਗਰਾਮ ਪਿਛਲਾ ਸੁਣ ਸਕਦੇ ਹੋ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਕਿੱਲਿਆਂ ਵਾਲੀ ਪਿੰਡ ਦੀਆਂ ਜਿਹੜੀਆਂ ਵੋਟਾਂ ਨੇ ਉਹਨਾਂ ਦੀ ਗਿਣਤੀ ਵੀ ਅਜੇ ਹੋਣੀ ਆ।
ਅੱਛਾ ਜੀ, ਉਹ ਵੀ ਬਾਕੀ ਪਈ ਹੈ।
ਜੀ।
ਕਿੱਲਿਆਂ ਵਾਲੀ ਪਿੰਡ ਵੀ ਕਾਫੀ ਵੱਡਾ ਜੀ, ਵੱਡਾ ਤੋਂ ਭਾਵ ਇਹ ਆ ਕਿ ਇੱਕ ਬੜਾ ਮਹੱਤਵਪੂਰਨ ਪਿੰਡ ਹੈ ਨਾ ਕਿੱਲਿਆਂ ਵਾਲੀ, ਬਾਰਡਰ ਦਾ ਆਖਰੀ ਪਿੰਡ ਹੈ, ਪੰਜਾਬ ਦਾ ਆਖਰੀ ਪਿੰਡ ਹੈ।
ਹੂੰ। ਜੀ। ਆਖਰੀ ਪਿੰਡ।
ਇੱਕ ਪੁਆਇੰਟ ਹੈ ਕਹਿ ਲਓ, ਬੜਾ ਮਹੱਤਵਪੂਰਨ।
ਹੂੰ ਜੀ।
ਤੇ ਸ਼ਾਇਦ ਸੁਖਬੀਰ ਬਾਦਲ ਹੋਰਾਂ ਦੀ ਵਰਕਸ਼ਾਪ ਵੀ ਉੱਥੇ ਹੁੰਦੀ ਸੀ, ਪੂਰਾ ਪੈਟਰੋਲ ਪੰਪ ਹੁੰਦਾ ਸੀ, ਹੁੰਦੀ ਸੀ ਨਾ ਜੀ।
ਹੈਗੀ ਸੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਕਾਲਜ ਹੁੰਦਾ ਸੀ ਨਾਲ, ਕਾਲਜ ਬੜਾ ਪੁਰਾਣਾ ਹੁੰਦਾ ਸੀਗਾ ਜੀ, ਬੜਾ ਪੁਰਾਣਾ ਕਾਲਜ ਹੁੰਦਾ ਸੀਗਾ।
ਡੱਬ ਵਾਲੀ ਵੜਦੇ ਹੀ ਕੱਸੀ ਦੇ ਨਾਲ। ਜੀ। ਹੂੰ।
ਹੁਣ ਤੇ ਜਾਣਾ ਹੁਣ ਘੱਟ ਹੁੰਦਾ।
ਨਹੀਂ, ਕਾਲਜ ਹੈਗਾ, ਹੁਣ ਵੀ ਹੈਗਾ ਜੀ ਉਹ ਕਾਲਜ,
ਤੇ ਹਾਂਜੀ ਹਾਂਜੀ, ਆ ਵਰਕਸ਼ਾਪ ਹੁੰਦੀ ਸੀ ਇਹਨਾਂ ਦੀ, ਉਦੋਂ ਆ ਵਿਰਲੀ ਵਿਰਲੀ ਜਿਹੀ ਜਗ੍ਹਾ ਹੁੰਦੀ ਸੀਗੀ ਜੀ।
ਗੁਰੂ ਨਾਨਕ ਕਾਲਜ ਤੇ ਵਰਕ।
ਆ ਤੁਹਾਡਾ ਤੇ ਏਰੀਆ ਨਾ ਜੀ।
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ
ਮਿੰਟੂ ਜੀ, ਕਾਫੀ ਦੋਸਤ ਦੱਸ ਰਹੇ ਨੇ ਭਾਈ ਕਿ ਇੱਕ ਤਾਂ ਇਹ ਅਜੇ ਜੀ ਦੱਸ ਰਹੇ ਨੇ ਕਿ ਗੜ੍ਹਸ਼ੰਕਰ ਨੇੜੇ 20 ਸਾਲਾਂ ਦੇ ਨੌਜਵਾਨ ਦਾ ਕਹਿੰਦੇ 3 ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਬਈ, ਮੈਂ ਤੇ ਬਾਈ ਤੁਹਾਨੂੰ ਦੱਸ ਕੇ ਹਟਿਆ ਸਭ।
ਹੂੰ।
ਹੁਣ ਜਿਹੜਾ ਉਹ ਵਿਵੇਕ ਵੀਰ ਮਰਿਆ ਯਾਰ, ਉਹ ਕੀ 10ਵੀਂ ਚ ਲੜਾਈ ਹੋਈ ਆ ਨਾ?
ਹੂੰ, 11ਵੀਂ ਕਲਾਸ ਦਾ ਬੱਚਾ ਸੀ, 10ਵੀਂ 11ਵੀਂ ਕਹਿ ਲਓ।
ਆ 10ਵੀਂ ਚ ਲੜਾਈ ਹੋਈ, ਠੀਕ ਹੈ ਨਾ ਜੀ।
ਹੂੰ।
ਮਤਲਬ ਕਿ ਕਮਾਲ ਹੋ ਗਈ ਆ ਕਿ ਯਾਰ ਮੈਂ ਵੀ ਬਹੁਤ ਲੜਾਕਾ ਸੀ ਆਪਦੇ ਸਕੂਲ 'ਚ,
ਹੂੰ।
ਸਾਰੀ ਉਮਰ ਹੀ ਤਕਰੀਬਨ ਰਹੇ ਹਾਂ, ਠੀਕ ਹੈ ਜੀ।
ਜੀ।
ਪਰ ਹਾਂ ਕੰਮ ਯਾਰ ਚੁੱਕ ਕੇ ਮਾਰ ਦੇਣਾ ਦੂਜੇ ਨੂੰ, ਠੀਕ ਹੈ, ਜਵਾਨੀ 'ਚ ਲੜਾਈਆਂ ਪੜਾਈਆਂ ਹੁੰਦੀਆਂ ਨੇ ਯਾਰ, ਸਮਝਦੇ ਹੋ।
ਹੂੰ ਹੂੰ। ਪਰ ਹੁਣ ਬਹੁਤ ਅਗਾਂਹ ਵੱਧ ਗਈਆਂ ਚੀਜ਼ਾਂ।
ਹੁਣ ਪਿੰਡਾਂ 'ਚ ਕੀ ਹੋ ਰਿਹਾ ਕਿ ਸਰ ਗਰੁੱਪ ਬਣ ਰਹੇ ਨੇ, ਉਹ ਸੋਸ਼ਲ ਮੀਡੀਆ ਤੇ ਆਪਣਾ ਇੱਕ ਫੇਮ ਜਾਂ ਕਹਿ ਲਓ ਕਿ ਅਟਰੈਕਸ਼ਨ ਹਾਸਲ ਕਰਨ ਵਾਸਤੇ ਨਾ ਰੀਲਾਂ ਪਾਉਣਾ, ਵੰਗਾਰਨਾ, ਈਵਨ that ਕਿ ਗਾਲਾਂ ਕੱਢੀ ਜਾਂਦੇ ਆ।
ਹੂੰ। ਹੂੰ। ਬਿਲਕੁਲ।
ਉਹ ਨੁਮਾਇਸ਼ ਕਰਦੇ ਨੇ ਹਥਿਆਰਾਂ ਦੀ, ਬੜੇ ਬੜੇ ਕਾਪੇ ਲੈ ਕੇ, ਤੇ ਹੁੰਦੇ ਉਹ 10 20 20 30 30 40 40 ਕਿਲੋ ਦੇ ਆ ਵਜਨ ਜੇ ਦੇਖੀਏ ਤੇ ਕਈ ਤਾਂ ਮਤਲਬ ਕਿ ਕਿਲੋਆਂ ਦੇ ਹਿਸਾਬ 'ਚ, ਮਣ ਤੋਂ ਵੀ ਥੱਲੇ ਥੱਲੇ ਹੁੰਦੇ ਆ ਕਈ।
ਹੂੰ। ਜੀ ਜੀ।
ਉਹ ਗੱਲ ਇਹ ਆ ਕਿ ਭਾਈ ਯਾਰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਪੁਲਿਸ ਨੂੰ ਵੀ ਇਹਨਾਂ ਚੀਜ਼ਾਂ ਨੂੰ ਵੀ ਰੋਕਣਾ ਚਾਹੀਦਾ।
ਹੂੰ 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 ਜੀ। ਰਾਜ ਕੁਮਾਰ ਜੀ ਦੱਸ ਰਹੇ ਨੇ ਕਿ ਗੜ੍ਹਸ਼ੰਕਰ ਵਾਲਾ ਤਾਂ ਕਹਿੰਦੇ ਉਸਦੇ ਮਾਮੇ ਦੇ ਮੁੰਡੇ ਨੇ ਕਹਿੰਦੇ ਮਾਰਿਆ, ਤਾਂ ਬਹੁਤ ਮਾੜੀ ਗੱਲ ਹੈ ਜੀ ਬਹੁਤ।
ਓਹੋ ਹੋ ਹੋ, ਤੁਸੀਂ ਦੇਖ ਲਓ ਪਹਿਲਾਂ ਮੱਲਾਂ ਵਾਲੀ ਮੁੰਡਾ ਮਰਿਆ, ਨਾਬਾਲਗ ਹੀ ਸੀ ਉਹ, 70 80 ਕਿੱਲਿਆਂ ਦਾ ਮਾਲਕ, ਉਹਨੇ ਇੱਕ ਮਰਲੇ ਪਿੱਛੇ ਮੁੰਡਾ ਮਾਰਤਾ।
ਹੂੰ। ਜੀ। ਬਿਲਕੁਲ। ਹੂੰ ਹੂੰ ਹੂੰ।
ਇਹਦਾ ਮਤਲਬ ਹੈ ਕਿ ਸਿਆਣੇ ਬਿਆਣੇ ਵੀ ਅਕਲ ਨਹੀਂ ਕਰ ਰਹੇ।
ਜੀ।
ਫਿਰ ਹੁਣ ਦੂਜਾ ਵਿਵੇਕ ਵੀਰ ਵਾਲਾ ਹੋ ਗਿਆ ਤੇ ਤੀਸਰਾ ਇਹ ਹੋ ਗਿਆ, ਹਿਸਾਬ ਲਾ ਲਓ, ਜਵਾਨ ਮੁੰਡੇ ਮਰ ਰਹੇ ਨੇ।
ਜੀ ਜੀ। ਬਿਲਕੁਲ। ਹੂੰ, ਲਗਾਤਾਰ ਕੋਈ ਇੱਕ ਅੱਧਾ ਦਿਨ ਮੈਨੂੰ ਲੱਗਦਾ ਲੰਘਦਾ ਹੀ ਨਹੀਂ ਵਿੱਚੋਂ ਵੀ ਲਗਾਤਾਰ ਇਸ ਤਰ੍ਹਾਂ ਹੀ ਖਬਰਾਂ ਆਉਂਦੀਆਂ ਨੇ।